ਠੀਕ ਆ।
ਤੁਹਾਨੂੰ ਪਹਿਲਾਂ ਇਹ ਗੱਲ ਕਰਦਾ, ਟਰਾਈ ਕਰਕੇ ਆ ਜੇ।
ਠੀਕ ਆ।
ਤੇ ਇਹੋ ਜਿਹੀਆਂ ਸਫਾਈਆਂ ਚਾਰੇ ਥਣ ਮਿਲਣਗੇ, ਕੋਈ ਭੂਰ ਛੱਟ ਨਹੀਂ, ਕੁਝ ਨਹੀਂ, ਇੱਕ ਨੰਬਰ ਹੈ।
ਠੀਕ ਆ।
ਪਰ ਉਹ ਵੱਛੀ ਦਾ ਇਹ ਜੀ ਆ ਵੱਡੇ ਬਾਈ, 10 ਦਿਨ ਬੰਦਾ ਸਾਂਭ ਲੈਣਾ ਤੇ ਘਰੇ ਆ ਕੇ ਨਫਾ ਲੈ ਲੇ ਭਾਵੇਂ 5।
ਸਹੀ ਗੱਲ ਆ, ਸਹੀ।
ਬੰਦਾ ਹਰ ਇੱਕ ਲਈ ਫਿਰਦਾ ਹੋਊਗਾ, ਪਰ ਇਹੋ ਜੀ ਥਣ ਲੇਵੇ ਵਾਲੀ ਨਹੀਂ ਹੋਣੀ ਕਿਸੇ।
ਮਾੜਾ ਜਿਹਾ ਹੋਰ ਕਢਾ ਦੀ ਬਈ ਸੇਵਕ ਗੇੜਾ ਇੱਕ ਵਾਰੀ ਨਾ, ਥੋੜੀ ਗਾਂਹ ਤੋਰ ਦੇ। ਵੇਖਣ ਵਾਲਾ ਅਗਲਾ ਕਹਦੇ ਵਾਕਿਆ ਹੀ ਵੀ ਥੱਲੋਂ ਹੈਗੀ ਆ ਵੈੜ।
ਮੈਂ ਨਾ ਯਾਰ ਕਿਸੇ ਕੋਲੇ ਇਸ ਤਰ੍ਹਾਂ ਨਹੀਂ ਗਾ।
ਸਹੀ ਗੱਲ ਆ।
ਜਿਹੜਾ ਅਗਲਾ ਕਹਿੰਦਾ ਕੱਦ ਉਹ ਆਪਾਂ ਅਗਲਾ ਵੀਰੇ ਅਡਰ ਵੇਖ।
ਅਗਲਾ ਲਓ, ਢਿੱਲ ਢੁੱਲ।
ਹਜੇ ਗਾਂ ਦੇ 8 ਦਿਨ ਬਾਕੀ ਪਏ ਵੀਰੇ ਦਿਨਾਂ 'ਚ।
ਵਾਕਿਆ ਹੀ ਦੋਸਤੋ, ਅਡਰ ਦੀ ਗੱਲ ਕਰੀਏ ਨਾ,
ਮੁੱਠੀ ਵਾਲਾ ਬਾਈ ਥਣ ਵੇਖ ਕੇ।
ਥਣ ਕਰਮਾਂ ਵਾਲੀ ਨੇ ਹਜੇ।
ਇਹਦਾ ਕਰਮਾਂ ਵਾਲੀ ਨੇ ਗਾਂ ਨੇ ਵੱਛੀ ਬੁੱਛੀ ਬੱਚਾ ਬੁੱਚਾ ਕੁਝ ਵੀ ਦੇਤਾ, ਉਹਦੇ ਨਿਖਰੀ ਹੋਵੇ ਤੈਨੂੰ ਮੈਂ ਫਿਰ ਗੱਲਾਂ ਕਰਾਉਣ ਵਾਲੀ ਆ, ਫਿਰ ਵੀਡੀਓ ਪਾਉਣ ਵਾਲੀ ਆ ਇਹ ਤਾਂ।
ਵਾਕਈ। ਜਰਸੀ ਬਾਈ ਕੋਲ ਹਮੇਸ਼ਾ ਹੀ ਜਗ੍ਹਾ।
ਆਪਾਂ 80 85 ਕੁਝ ਵੀ, ਆਪਾਂ 73,000 ਰੁਪਏ ਜਿਵੇਂ ਵਾਜਬ ਲੈਣਾ, ਕੋਈ ਛੋਟ ਛੱਪਾ ਕਰ ਦਾਂਗੇ। ਪਰ ਵੱਡੇ ਬਾਈ 80 ਮੰਗ ਲਈਏ ਨਾ ਤਾਂ ਵੀ ਅਗਲਾ ਆਖੂ ਵੱਡੇ ਬਾਈ ਯਾਰ ਜਾਇਜ਼ ਮੰਗਿਆ। ਜਿਹਤੋਂ ਮੈਂ ਲਈ ਆ ਉਹਨੇ 90 ਮੰਗਿਆ। ਵੀਰੇ 13 ਕਿਲੋ ਦੇ ਬੰਦਾ ਦੋ ਟਾਈਮ ਦੇ ਡੱਬੇ ਮਾਰ ਕੇ ਲੈ ਜੇ ਵੱਡੇ ਬਾਈ।
13 ਕਿਲੋ ਦੇ ਡੱਬੇ ਮਰਾ ਦਿਆਂਗੇ।
13 ਕਿਲੋ ਡੱਬੇ।
ਬੇਫਿਕਰ ਹੋ ਕੇ।
ਪਰ ਬਾਈ ਸੀਲ ਠੰਡੀ ਸਾਊ ਇੰਨੀ ਆ ਵੱਡੇ ਬਾਈ, ਠੀਕ। ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰ
ਲਓ ਬਈ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਬਾਈ ਸੇਵਕ ਦੇ ਘਰੋਂ। ਪਿੰਡ ਹੈਗਾ ਧੌਲਾ ਕਿੰਗਰਾ। ਤੇ ਨਗ ਦੋਸਤੋ ਤੁਹਾਨੂੰ ਤਿੰਨ ਤਾਂ ਵਿਖਾ ਦਿੰਦੇ ਆ ਜਰਸੀ ਅੰਗ ਦੇ ਵਿੱਚ, ਇੱਕ ਬਿਲਕੁਲ ਤਾਜ਼ੀ ਸੂਈ ਤੇ ਤਿੰਨ ਹੈਗੀਆਂ ਪੂਰੇ ਵੱਡੇ ਕੱਦ ਕਾਠ ਵਾਲੀਆਂ HF ਵੈੜਾਂ। ਇੱਕ ਆਹ ਖੜੀ ਤੇ ਇੱਕ ਆਹ ਖੜੀ ਦੋਸਤੋ, ਇੱਕ ਇੱਧਰ ਖੜੀ ਆ। ਤਿੰਨੇ ਦੋਸਤੋ HF ਵੈੜਾਂ ਵੀ ਗੱਭਣਾਂ ਤੇ ਦੋ ਜਰਸੀ ਗੱਭਣਾਂ ਤੇ ਇੱਕ ਸੂਈ ਸਵਾਈ ਜਰਸੀ। ਪ੍ਰੋਪਰ ਜਾਣਕਾਰੀ ਬਾਈ ਸੇਵਕ ਤੋਂ ਲਵਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਸੇਵਕ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਲੱਗ ਰਿਹਾ, ਠੀਕ ਹੋ ਵੀਰੇ?
ਠੀਕ ਆ, ਹੋਰ ਠੀਕ ਠਾਕ ਬਾਈ?
ਹਾਂ ਵਧੀਆ, ਕਿਰਪਾ ਬਾਬੇ ਨਾਨਕ ਦੀ।
ਠੀਕ ਆ। ਤੇ ਬਾਈ ਸੇਵਕ, ਇੱਕ ਵਾਰੀ ਆਪਣਾ ਐਡਰੈਸ ਸਮਝਾ ਦੀਂ, ਕੋਈ ਨਵੇਂ ਵੀਰ ਆਉਂਦੇ ਆ।
ਗੱਲ ਸਿਆਣੀ ਹੈ ਕੀ ਇੱਕ ਵਾਰੀ ਅੱਗੇ ਭਰਾਵਾ ਆਪਣਾ ਪਿੰਡ ਧੌਲਾ 2 ਇੱਕ ਬਰਨਾਲੇ ਕੋਲੇ ਆ। ਠੀਕ ਉਹ ਬਾਈ ਯਾਰ ਉਧਰ ਬਰਨਾਲੇ ਵਾਲੇ ਧੌਲੇ ਕੋਲੇ ਫੋਨ ਕਰੀ ਜਾਣਾ, ਆਂਹਦੇ ਵੀਰੇ ਮਾਤਾ ਦੇ ਮੰਦਿਰ ਕੋਲੇ ਖੜੇ ਆ ਬਾਈ, ਆਈਂ ਯਾਰ ਬਾਹਰ।
ਹਾਂ, ਅੱਛਾ, ਅੱਛਾ।
ਤੇ ਆਪਣਾ ਪਿੰਡ ਵੀਰੇ ਧੌਲਾ ਕਿੰਗਰਾ।
ਠੀਕ ਆ।
ਆਪਾਂ ਨੂੰ ਜ਼ਿਲ੍ਹਾ ਲੱਗਦਾ ਵੀਰੇ ਸ਼੍ਰੀ ਮੁਕਤਸਰ ਸਾਹਿਬ ਵੀਰੇ।
ਠੀਕ ਆ, ਨੇੜੇ ਮਲੋਟ ਰਹਿ ਜਾਂਦਾ।
ਨੇੜੇ ਮਲੋਟ, ਗਿੱਦੜਬਾਹਾ ਵੀ ਆਪਾਂ ਨੂੰ 10-11 ਕਿਲੋਮੀਟਰ ਹੀ ਹੈ।
ਠੀਕ ਆ।
ਤੇ ਆਪਣੀ ਜਿਹੜੀ ਬਠਿੰਡੇ ਵਾਲੀ ਮੇਨ ਰੋਡ ਹੈ, ਠੇਹੜੀ ਸਾਹਿਬ ਤੋਂ ਸਿੱਧਾ ਫਕਰਸਰ ਤੇ ਧੌਲਾ ਕਿੰਗਰਾ।
ਠੀਕ।
ਇਧਰੋਂ ਜੀ ਆਪਣੀ ਮੇਨ ਮਲੋਟ ਤੋਂ ਦੱਬਲ ਜਾਂਦੀ ਹੈ, ਹਾਂ, ਉਹ ਤੋਂ ਹੀ ਬੰਦਾ ਆਉਣਾ ਵਾਲਾ ਖਣੋ ਸਿੱਧਾ ਆਪਣੇ ਪਿੰਡ ਆ ਜਾਂਦਾ।
ਠੀਕ ਆ, ਤੇ ਨੰਬਰ ਵੀ ਦੱਸ ਦੀਂ ਬਈ।
9356504600।
ਠੀਕ ਆ, ਅੱਜ ਕਿੰਨੇ ਨਗ ਆ ਬਈ?
ਨਗ ਆਪਣੇ ਕੋਲੇ ਵੀਰੇ ਛੇ ਗਾਈਆਂ ਵੱਡੇ ਬਾਈ।
ਛੇ ਨੇ?
ਹਾਂਜੀ ਬਾਈ, ਜਮਾਂ ਇਸ ਟਾਈਮ।
ਠੀਕ ਆ।
ਹਾਜ਼ਰ ਜਮਾਂ।
ਤਿੰਨ ਜਰਸੀ ਠੀਕ ਆ।
ਤਿੰਨ ਜਰਸੀਆਂ ਵੀਰੇ, ਤਿੰਨ HF ਵੀਰੇ। HF ਵੀਰੇ ਦੋ ਤਾਂ ਵੱਛੀਆਂ ਦੂਜਾ, ਤਿੰਨੇ ਦੂਜਾ ਦੂਜਾ ਸੂਆ ਵੱਡੇ ਬਾਈ।
ਠੀਕ ਆ।
ਇੱਕ ਤਾਂ ਫੁੱਲ ਵੱਡੀ ਹੈ ਵੀਰੇ, ਬਾਕੀ ਦੋ ਮਤਲਬ ਜਿਵੇਂ ਕੱਦ ਹੁੰਦੇ ਆ।
ਠੀਕ ਆ, ਮੀਡੀਅਮ ਕੱਦ ਹੈ, ਮੀਡੀਅਮ ਕੱਦ।
ਹਾਂਜੀ ਵੱਡੇ ਬਾਈ।
ਠੀਕ ਆ। ਤੇ ਬਈ ਸੂਈ ਸਵਾਈ ਜਰਸੀ ਦੀ ਗੱਲ ਕਰੀਏ ਤਾਂ?
ਦੂਜਾ ਸੂਆ ਸੂਈ ਹੈ ਵੀਰੇ।
ਠੀਕ ਆ।
ਮਗਰ ਵੀਰੇ ਵੱਛਾ ਹੈ।
ਮਗਰ ਵੱਛਾ।
ਅੱਜ ਨੂੰ ਤੀਜਾ ਦਿਨ ਆ ਵੀਰੇ ਸੂਈ ਨੂੰ।
ਠੀਕ ਆ।
ਬੋਲੇ ਜਮਾਂ ਸਾਫ ਹੁਣ ਵੀਰੇ ਦੁੱਧ ਜਿਵੇਂ ਜਮਾਂ ਜੈਨੂਅਨ ਆਪਾਂ ਗੱਪ ਮਾਰੋਂ ਵੀਰੇ 15 ਕਿਲੋ ਕਹਿ ਦਈਏ।
ਤੀਜਾ ਦਿਨ ਹੋ ਗਿਆ। ਠੀਕ
ਵੀਰੇ 13 ਕਿਲੋ ਦੇ ਬੰਦਾ ਦੋ ਟਾਈਮ ਦੇ ਡੱਬੇ ਮਾਰ ਕੇ ਲੈ ਜੇ ਵੱਡੇ ਬਾਈ।
13 ਕਿਲੋ ਦੇ ਡੱਬੇ ਮਰਾ ਦਿਆਂਗੇ।
13 ਕਿਲੋ ਡੱਬੇ।
ਬੇਫਿਕਰ ਹੋ ਕੇ।
ਪਰ ਬਾਈ ਸੀਲ ਠੰਡੀ ਸਾਊ ਇੰਨੀ ਆ ਵੱਡੇ ਬਾਈ, ਠੀਕ। ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰ ਪਰਲੇ ਪਾਸੇ ਬਹਿੰਦਾ ਹਰ ਇੱਕ ਮਾਰਦਾ।
ਲਓ ਬਈ। ਕੋਈ ਨਿਆਣਾ ਨਹੀਂ ਲਾਇਆ ਤੇ ਕੋਈ ਬੱਚਾ ਨਹੀਂ ਛੱਡਿਆ।
ਪਰਲੇ ਪਾਸੇ ਬਹਿੰਦਾ ਹਰ ਇੱਕ ਮਾਰਦਾ ਆ ਪਰਲੇ ਪਾਸੇ।
ਆਪਾਂ ਦੁੱਧ ਕੱਢਿਆ ਵੀ ਹੋਣਾ।
ਸੁਬਾਹ ਵੱਡੇ ਬਾਈ ਆਪਾਂ 5:30 ਵਿਹਲੀ ਕਰੀਏ ਵੀਰੇ।
5:30 ਵਜੇ।
5:30 ਆਪਾਂ ਜੋ ਨਾਰਮਲ ਘਰਾਂ ਚ ਚੋਈ ਹੁੰਦੀ ਆ।
ਠੀਕ ਹੈ।
ਵਿਹਲੀ ਕਰੀਏ ਬਾਈ। ਕੋਈ ਜਾਣੀ ਕਿ ਵੀਡੀਓ ਬਣਾਉਣ ਮਾਰੇ ਕੋਈ ਆਪਾਂ ਨੂੰ ਬਾਜ਼ਾਰ ਵੀ ਉਹਨੂੰ ਕਈ ਬੰਦੇ ਛੱਡ ਦਿੰਦੇ, ਆਪਾਂ ਉਹ ਜਿਹਾ ਕੰਮ ਨਹੀਂ ਵੱਡੇ ਬਾਈ।
ਠੀਕ ਆ। ਤੀਜਾ ਦਿਨ ਹੋ ਗਿਆ ਬੱਚੇ ਨੂੰ ਜਨਮ ਦਿੱਤਾ।
ਹਾਂ।
ਹੈ ਥੋੜਾ ਜਿਹਾ ਕ੍ਰਾਸ ਆ ਬਾਈ, ਠੀਕ ਵੀ ਕੱਦ ਸੋਹਣਾ ਜੇ ਗੱਲ ਕਰੀਏ।
ਥੋੜਾ ਕ੍ਰਾਸ ਆ ਵੱਡੇ ਬਾਈ।
ਲਓ ਵੀ ਹਵਾਨੇ ਦੀ ਗੱਲ ਕਰੀਏ ਨਾ, ਕਰਮ ਵਾਲੀ ਚਵਾਈ ਹੋਈ ਹੈ ਬਾਈ 5:30 ਉਸ ਟਾਈਮ।
ਚੋਣ ਚੋਣ ਇੰਨਾ ਪੋਲਾ ਵੱਡੇ ਵੀਰੇ, ਬਾਹਲੀ ਪੋਲੀ ਆ।
ਠੀਕ ਆ, ਲਓ
ਇੱਕ ਗੱਲ ਆ ਵੀਰੇ, ਜਿਹਨੇ ਘਰ ਰੱਖਣ ਵਾਸਤੇ ਲੈਣੀ ਆ, ਸਾਡੀ ਮੱਝ ਲੈ ਲਈ ਤੇ ਜੇ ਇਹ ਲੈ ਲਈ ਵੱਡੇ ਬਾਈ, ਜਮਾਂ ਵੀ ਪੈਰ ਵੀ ਨਹੀਂ ਪੱਟਦੀ।
ਠੀਕ ਆ,
ਤੇ ਫੈਂਟ ਵੀ ਵੀਰੇ 6 ਹੋਣੀ ਆ, ਜਿਹਨੇ ਜਵਾਕਾਂ ਨੂੰ ਦਹੀਂ ਦੂਹੀਂ ਖਵਾਉਣੀ ਵਧੀਆ, ਇੱਕ ਨੰਬਰ ਹੈ ਇਹਦੀ ਫਿਰ।
ਸਹੀ ਗੱਲ ਆ, ਸਹੀ ਗੱਲ ਆ। ਲਓ ਬਈ ਫੈਂਟ ਵੀ ਬਾਈਆਂ ਦਾ ਵਾਕਈ ਦੋਸਤੋ ਕ੍ਰਾਸ ਜਿਹਾ ਅੰਗ ਆ ਜਰਸੀ ਦਾ, ਤੇ ਹੈ ਜੇ ਗੱਲ ਕਰੀਏ ਛੋਟੀ ਨਹੀਂ, ਵੱਡੀ ਆ ਪੂਰੀ ਵੈੜ। ਤੇ ਜੇ ਗੱਲ ਕਰੀਏ ਨਾ ਬੱਚੇ ਨੂੰ, ਵੱਛੇ ਨੂੰ ਜਨਮ ਦਿੱਤਾ, ਸਾਹੀਵਾਲ ਦਾ ਸੀਮਨ ਭਰਾਇਆ ਸੀ ਨਾ ਬਾਈ?
ਸਾਹੀਵਾਲ ਵੱਛੀ ਮਾਰੇ ਭਰਾਇਆ ਸੀ ਉਹਨਾਂ ਨੂੰ, ਸਾਹੀਵਾਲ ਦਾ ਸ਼ੌਂਕ।
ਠੀਕ ਆ, ਕਿਉਂਕਿ ਸਾਹੀਵਾਲ ਬੱਚਾ ਵੀ ਚੰਗਾ ਹੀ ਦਿੱਤਾ, ਕੋਈ ਆਪਾਂ ਮਾੜਾ ਨਹੀਂ ਕਹਿ ਸਕਦੇ, ਵੇਖ ਸਕਦੇ ਆ।
ਉਹਨਾਂ ਕੋਲ ਨਾ ਚਾਰ ਪੰਜ ਗਾਈਆਂ ਬੰਦੇ ਕੋਲ ਸਾਹੀਵਾਲ ਹੀ ਵੱਡੇ ਵੀਰੇ।
ਠੀਕ ਆ।
ਹਾਂਜੀ ਬਾਈ।
ਤੇ ਦੁੱਧ ਬਾਈ ਜੇ ਗੱਲ ਕਰੀਏ ਪੀਕ ਲੈਵਲ ਤੇ ਕਿੰਨਾ ਕੁ ਪਾ 15 ਕਿਲੋ ਪਾ
15 ਕਿਲੋ ਦੇਊਗੀ ਵੀਰੇ ਗੱਪ 17 18, ਪਰ ਇਹ ਦੇ ਵੀ ਸਕਦੀ ਹੈ, ਪਰ ਆਪਾਂ 15 ਕਿਲੋ ਕਹਿ ਕੇ ਦੇਵਾਂਗੇ, ਜਿਹੜਾ ਗਾਂਹ ਜਾ ਕੇ ਅਗਲਾ ਕਹੇ ਵਾਕਈ ਯਾਰ 2 ਕਿਲੋ ਵੱਧ ਦਿੱਤਾ ਸੇਵਾ ਦਾ।
ਗਾਂ। ਬਾਕੀ ਸੇਵਾ ਸੰਭਾਲ
ਬਾਕੀ ਯਾਰ ਕੋਈ ਬੰਦਾ ਕਿਵੇਂ ਮਰਜ਼ੀ ਨਿਆਣਾ ਪਾਲੋ, ਪਾਉਣਾ ਨਹੀਂ ਪਾਉਣਾ ਨਾ ਪਾਓ, ਉਹ ਅਗਲੇ ਦੀ ਇੱਛਾ ਹੈ।
ਲਓ ਵੀ ਤੁਹਾਨੂੰ ਦੋਵੇਂ ਪਾਸਿਆਂ ਤੋਂ ਨਾ ਜੱਜਮੈਂਟ ਕਰਾਉਣੇ।
ਲੇਵਾ ਇਹੋ ਜਿਹਾ ਕਰਮਾਂ ਦਾ, ਜਿੰਨਾ ਅਗਲੇ ਪਾਸੇ ਤੇ ਉਨਾ ਹੀ ਪਿਛਲੇ ਪਾਸੇ।
ਨਾੜਾਂ ਵੇਖੋ ਹਵਾਨੇ ਤੇ।
ਟਾਈਮ ਕੀ ਆ ਵੀਰੇ? ਆਪਾਂ 5:30 ਵੇਲੀ ਕਰੀਏ ਲੈ ਟਾਈਮ।
ਠੀਕ ਹੈ, 9 ਵਜੇ ਦੇ ਲਗਭਗ।
9:30 ਦਾ ਤਕਰੀਬਨ ਟਾਈਮ ਹੈ ਵੱਡੇ।
ਠੀਕ ਹੈ, ਲਓ ਵੀ ਨਾੜਾਂ ਚੈੱਕ ਕਰੋ। ਹਾਂਜੀ। ਕਿਉਂਕਿ ਕਈ ਵੀਰ ਕਹਿੰਦੇ ਨਾ ਵੀ ਥਣ ਹਵਾਨੇ ਨੂੰ ਮਾੜਾ ਨਾ ਪਸ਼ੂ ਹੋਵੇ, ਤੇ ਵਾਕਈ ਦੋਸਤੋ ਇਹ ਤੁਹਾਨੂੰ ਵੈੜ
ਵੱਡੇ ਬਾਈ ਜਿੰਨਾ ਚਿਰ ਲਿਆਉਣੇ ਆ ਓਨਾ ਚਿਰ ਤਾਂ ਥਣ ਲੇਵੇ ਲਿਆਵਾਂਗੇ।
ਠੀਕ ਹੈ, ਲਓ ਵੀ ਨਾੜਾਂ ਮਗਰਲੇ ਪਾਸੇ ਵੀ। ਕੋਈ ਦੋਸਤੋ ਜੇ ਗੱਲ ਕਰੀਏ ਨਾ ਹਵਾਨਾ ਭਰਿਆ ਨਹੀਂ, ਆਥਣ ਤਾਈਂ ਜੋ ਉਹਨੂੰ ਹਵਾਨਾ ਭਰਨਾ ਕਰਮ ਵਾਲੀ ਨੇ, ਐ ਪੂਰਾ ਆਥਣ ਤਾਈਂ ਹਵਾਨਾ ਇਹਨੇ ਫਸਾ ਜਾਣਾ। ਦੇਖ ਸਕਦੇ ਆ ਨਾੜਾਂ ਇਧਰਲੇ ਪਾਸੇ ਵੀ ਚੰਗੀਆਂ। ਦੁੱਧ 15 ਲੀਟਰ ਦੇ ਲਗਭਗ ਬਾਈਆਂ ਦਾ ਖੁੱਲਾ ਪਾ ਦੂਗੀ।
ਖੁੱਲਾ ਬਾਈ ਦੇ 16 17 ਦੇ ਆਪਾਂ 15 ਕਿਲੋ ਕਵਾਂਗੇ, ਜਿਹੜਾ ਅਗਲੇ ਕਿ ਗਾਂ ਕਹੇ ਵਾਕਈ ਯਾਰ ਬਾਈ ਨੇ ਦੁੱਧ ਕਿਤੇ ਨਿਕਲਿਆ ਵੱਡੇ ਬਾਈ।
ਤੇ ਬਾਈ 2 ਨੰਬਰ ਜਰਸੀ ਦੀ ਗੱਲ ਕਰ ਲਈਏ, ਇਹ ਵੀ ਸੋਹਣੀ ਆ ਕਰਮਾਂ।
ਰੇਟ ਦੱਸ ਦੀ ਵੀਰੇ।
ਹਾਂ, ਰੇਟ ਦੱਸ ਦਿਓ ਇਹਦਾ।
ਮੁੱਲ ਕਰਾਉਣ ਜੇ 80 ਕਰਾ ਲਓ, 85 ਕਰਾ ਲਓ, ਜਮਾਂ ਵਾਜਬ ਆਪਾਂ 73,000 ਰੁਪਏ ਦਾ ਲੈਣਾ ਹੈ।
73,000 ਰੁਪਏ ਲੈਣਾ।
ਜੇ ਮਤਲਬ ਕਿ ਆਪਾਂ 80 85 ਕੁਛ ਵੀ, ਆਪਾਂ 73,000 ਰੁਪਏ ਜਮਾਂ ਵਾਜਬ ਲੈਣਾ, ਕੋਈ ਛੋਟ ਛੱਪਾ ਕਰ ਦਾਂਗੇ। ਪਰ ਵੱਡੇ ਬਾਈ 80 ਮੰਗ ਲਈਏ ਨਾ ਤਾਂ ਵੀ ਅਗਲਾ ਆਖੂ ਵੱਡੇ ਬਾਈ ਯਾਰ ਜਾਇਜ਼ ਮੰਗਿਆ। ਜਿਹਤੋਂ ਮੈਂ ਲਈ ਆ ਉਹਨੇ 90 ਮੰਗਿਆ ਮੇਰੇ ਤੋਂ। ਹੋਰ ਦੱਸ। ਪਰ ਆਪਾਂ ਜਿਹੜਾ ਵਾਜਬ ਜਿਹਾ ਰੇਟ ਦੱਸ ਦੇ ਜਿਹੜਾ ਜਾਇਜ਼ ਆ ਬਾਈ।
ਲਓ ਬਈ, ਵਾਕਈ ਜ਼ਰੂਰ ਤੁਹਾਡੇ ਪਸੰਦ ਆਊਗੀ। ਇਸ ਤੋਂ ਅੱਗੇ 2 ਨੰਬਰ ਵੈੜ ਦੀ ਗੱਲ ਕਰੀਏ ਤਾਂ ਬਾਈ ਕਿੰਨਵਾਂ ਸੂਆ ਸੂਣਾ ਇਹਨੇ ਕਰਮ ਵਾਲੀ ਨੇ?
ਦੂਜਾ ਸੂਆ ਸੂਣਾ ਵੱਡੇ ਵੀਰੇ।
ਠੀਕ ਆ।
5062 ਦੀ ਆਪ ਆ ਵੱਡੇ ਬਾਈ ਇਹਦੇ।
5062 ਸੀਮਨ ਦੀ ਆਪ ਆ।
ਆਪ ਆ ਵੱਡੇ ਬਾਈ। ਇੱਕ ਜਰਸੀ ਆ ਕੋਈ ਜੌਕੀ ਬਣੀ ਜੈਕੀ ਕੇ ਉਦੋਂ ਗਾਂ ਗੱਭਣ ਆ ਵੱਡੇ ਬਾਈ।
ਠੀਕ ਆ।
ਹਾਂਜੀ, ਪਰ ਇੱਕ ਗੱਲ ਆ ਵੀਰੇ, ਅਡਰ ਵੇਖ।
ਲਓ ਵੀ ਢਿੱਲ ਢੁੱਲ।
ਹਜੇ ਗਾਂ ਦੇ 8 ਦਿਨ ਬਾਕੀ ਪਏ ਵੀਰੇ ਦਿਨਾਂ 'ਚ।
ਵਾਕਿਆ ਹੀ ਦੋਸਤੋ, ਅਡਰ ਦੀ ਗੱਲ ਕਰੀਏ ਨਾ,
ਮੁੱਠੀ ਵਾਲਾ ਬਾਈ ਥਣ ਵੇਖ ਕੇ।
ਥਣ ਕਰਮਾਂ ਵਾਲੀ ਨੇ ਹਜੇ।
ਇਹਦਾ ਕਰਮਾਂ ਵਾਲੀ ਨੇ ਕੋਈ ਗਾਂ ਨੇ ਵੱਛੀ ਵੁੱਛੀ ਬੱਚਾ ਬੁੱਚਾ ਕੁਝ ਵੀ ਦੇਤਾ, ਉਹਦੇ ਨਿਖਰੀ ਹੋਵੇ, ਤੈਨੂੰ ਮੈਂ ਫਿਰ ਗੱਲਾਂ ਕਰਾਉਣ ਵਾਲੀ ਆ, ਫਿਰ ਵੀਡੀਓ ਪਾਉਣ ਵਾਲੀ ਆ ਇਹ ਤਾਂ।
ਜਰਸੀ ਬਾਈ ਕੋਲ ਹਮੇਸ਼ਾ ਹੀ ਜੇ ਗੱਲ ਕਰੀਏ ਨਾ, ਬਹੁਤ ਚੰਗੀਆਂ ਜਰਸੀਆਂ ਹੁੰਦੀਆਂ।
ਸਾਰਾ ਸੀਮਨ ਦੀ ਬੰਦੇ ਕੋਲੇ ਆਪਾਂ ਨੂੰ ਜਦੋਂ ਲਈ ਆ, ਲਿਖਿਆ ਹੋਵੇ ਫੇਸ ਫੂਸ।
ਫੇਸ ਵੇਖੋ, ਲਓ ਵੀ ਫੇਸ ਪੱਖ ਤੋਂ ਵੇਖੋਗੇ ਨਾ ਐ ਦੋਸਤੋ, ਬਹੁਤ ਫੇਸ ਬਿਊਟੀ ਦੀ ਚੰਗੀ ਆ। ਇਹ ਹਵਾਨਾ ਦੋਸਤੋ
ਥਣ ਲੇਵਾ ਕਿਤੇ ਕਿਸੇ ਕਿਸੇ ਜਰਸੀ ਨੂੰ ਲੱਗਦਾ ਜਿਹੜਾ ਨੂੰ ਲੱਗਿਆ।
ਸਹੀ ਗੱਲ ਆ ਵਾਕਈ ਦੋਸਤੋ, ਜਦੋਂ
ਬੰਦਾ ਹਰ ਇੱਕ ਲਈ ਫਿਰਦਾ ਹੋਊਗਾ, ਪਰ ਇਹੋ ਜਿਹੀ ਥਣ ਲੇਵੇ ਵਾਲੀ ਨਹੀਂ ਹੋਣੀ ਕਿਸੇ।
ਮਾੜਾ ਜਿਹਾ ਹੋਰ ਕਢਾ ਦੀਂ ਬਾਈ ਸੇਵਕ ਗੇੜਾ ਇੱਕ ਵਾਰੀ ਨਾ, ਥੋੜ੍ਹੀ ਗਾਂਹ ਤੋਰ ਦੇ। ਵੇਖਣ ਵਾਲਾ ਅਗਲਾ ਕਹਦੇ ਵਾਕਈ ਵੀ ਥੱਲੋਂ ਹੈਗੀ ਆ ਵੈੜ।
ਮੈਂ ਨਾ ਯਾਰ ਕਿਸੇ ਕੋਲੇ ਇਸ ਤਰ੍ਹਾਂ ਨਹੀਂ ਗਾ।
ਸਹੀ ਗੱਲ ਆ।
ਜਿੰਨਾ ਅਗਲਾ ਕਹਿੰਦਾ ਕੱਦ, ਉਹ ਆਪਾਂ ਕਹਿੰਦੀ ਬਾਹਲੀ ਛੋਟੀ ਨਹੀਂ ਤੇ ਬਾਹਲੀ ਵੱਡੀ ਵੀ ਨਹੀਂ ਵੱਡੇ ਬਾਈ।
ਠੀਕ।
ਜਿੰਨਾ ਕੁ ਜਰਸੀ ਦਾ ਨਾਰਮਲ ਕੱਦ ਆ, ਓਨਾ ਕੁ ਹੁੰਦਾ ਵੱਡੇ।
ਵੀ ਆਪਾਂ ਇਹ ਕਹਿ ਸਕਦੇ ਹਾਂ ਹਿਮਾਚਲ ਵਾਲੀ ਹੈ, ਪੰਜਾਬ ਵਾਲੀ ਆ।
ਪੰਜਾਬ ਵਾਲੀ ਵੀਰੇ, ਆਪਣੇ ਆਪ ਦੇ ਨਾਲਲੇ ਪਿੰਡੋਂ ਹੀ ਲਈ ਆ ਸਾਰਾ।
ਸਹੀ ਗੱਲ।
ਰਿਕਾਰਡ ਆ।
ਤੇ ਬਾਕੀ ਕੱਦ ਹੀ ਦੱਸ, ਕੱਦ ਠੀਕ ਆ।
ਮਾਂ ਵੀ ਖੜੀ ਆ ਬੰਦੇ ਕੋਲੇ ਆਪਣੇ ਤੋਂ ਲਈ ਆ।
ਬਾਕੀ ਕੱਦ ਠੀਕ ਆ।
ਵੀ ਦੰਦਾਂ ਜੀ, ਬਾਕੀ ਮੈਂ ਵੇਖੇ ਨਹੀਂ ਗੇ।
ਲਓ ਵੀ ਬਾਈਆਂ ਦਾ ਹੈ ਦੰਦਾਂ 'ਚ ਹੀ ਆ। ਬਾਕੀ ਜੇ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਵਿਖਾਉਣ ਦੀ।
ਚੌਗੀ ਆ।
ਚੌਗੀ ਆ ਮੂੰਹ।
ਦੂਜਾ ਸੂਆ ਚੌਗੀ ਬਈ।
ਦੂਜਾ ਸੂਆ ਚੌਗੀ ਮੂੰਹ ਆ। ਤੇ ਹਵਾਨਾ ਨਾ ਤੁਹਾਨੂੰ ਖੜੀ ਦਾ ਵਿਖਾਉਣੇ ਆ ਵੀ ਰੂਹ ਖੁਸ਼ ਹੁੰਦੀ ਆ ਹਵਾਨਾ ਵੇਖ ਕੇ ਨਾ। ਕਰਮਾਂ ਵਾਲੀ ਨੇ ਐਡਾ ਸੋਹਣਾ ਹਵਾਨਾ ਤਿਆਰ ਕੀਤਾ, ਦੂਜਾ ਸੂਆ ਤੇ ਹਜੇ ਢਿੱਲੀ ਪਈ ਆ ਵੈੜ। ਤੇ ਜਦੋਂ ਨੂੰ ਇਹਨੇ ਕਰਮਾਂ ਵਾਲੀ ਨੇ ਹਵਾਨਾ ਤਿਆਰ ਕਰਨਾ ਨਾ, ਮੇਰੇ ਹਿਸਾਬ ਨਾਲ ਵੀ ਇਹ ਤੋਂ ਤੁਰਿਆ ਨਹੀਂ ਜਾਣਾ।
ਬੜਾ ਅਸਲ ਬਾਈ, ਅਗਲਾ ਕਹੇ ਨਾ ਜਰਸੀ ਅਸਲ ਆ ਬਾਈ ਜਿਹਨੂੰ
ਵੇਖ ਸਕਦੇ ਆ, ਥਣ ਵੀ ਕਰਮਾਂ ਵਾਲੀ ਨੂੰ ਹੱਥੀਂ ਚਵਾਈ ਵਾਲਾ ਲੱਗਿਆ।
ਕਿਸੇ ਪਾਸੇ ਹੱਥ ਨਹੀਂ ਵੱਡੇ ਬਾਈ। ਜੇ ਇੱਕ ਗੱਲ ਆ, ਥੋੜ੍ਹੀ ਜਿਹੀ ਨਾ ਬੰਦੇ ਥੋੜ੍ਹੇ ਮਾਲਕ ਮਾੜੇ ਸੀ, ਮਾੜੇ, ਉਹ ਮਾੜੇ ਵੀ ਨਹੀਂ ਸੀ, ਥੋੜ੍ਹੀ ਜਿਹੀ ਗਰਮੀ ਗੁਰਮੀ ਬਾਹਲੀ ਪਈ ਆ। ਚਲੋ ਥੋੜ੍ਹੀ ਅਗਲਾ ਜੇ ਚੰਗੇ ਮਾਲਕ ਕੋਲ ਹੋਵੇ ਤੇ 1.5 ਲੱਖ ਦੀ ਵੱਛੀ ਆ ਬਾਈ ਗਾਂਹ ਨੂੰ।
ਸਹੀ ਗੱਲ।
ਇਹੋ ਜਿਹੀ ਬਰੀਡ ਆ ਬਾਈ।
ਲਓ ਵੀ ਕੰਨਾਂ ਦੀ ਕੁਆਲਿਟੀ ਚੈੱਕ ਕਰੋ ਵੀ ਜਰਸੀ ਅੰਗ ਦੇ ਵਿੱਚ।
ਵੱਡੇ ਬਾਈ, ਮਾਲਕ ਲਾਵੇ।
ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ ਆ। ਫੇਸ ਬਿਊਟੀ ਦੀ ਬਹੁਤ ਚੰਗੀ ਆ। ਥੱਲੋਂ ਹਵਾਨੇ ਦੀ ਗੱਲ ਕਰ ਲਈਏ।
ਸਪੈਸ਼ਲ ਜਿਹਨੂੰ ਕਹਿੰਦੇ, ਅਡਰ ਤਾਂ ਸਪੈਸ਼ਲ ਹੀ ਲੱਗਿਆ।
ਸਹੀ ਗੱਲ ਆ, ਸਹੀ ਗੱਲ ਆ। ਤੇ ਬਾਈ ਸੇਵਕ, ਇਹਦਾ ਰੇਟ ਦੀ ਗੱਲ ਕਰੀਏ ਤਾਂ ਲੈਣ ਦੇਣ ਨਹੀਂ ਦੱਸੀ
ਲੈਣ ਦੇਣ ਨਹੀਂ, ਬਸ ਮੁੱਲ 90 95 ਕੁਛ ਵੀ ਆ। ਆਪਾਂ ਆਵਾਜ਼ ਜਾਂ 85,000 ਰੁਪਏ ਹੀ ਲੈਣਾ।
ਠੀਕ ਆ।
ਕੋਈ ਆਪਾਂ ਨੂੰ 80 ਵਾਲਾ 82 ਵਾਲਾ ਫੋਨ ਲਾਵੇ, 85 ਹੀ ਲਾਵੇ ਜਿਹਨੇ ਲੈਣੀ ਹੈ, ਸਿੱਧੀ ਗੱਲ ਹੈ। ਹੋਰ ਚ ਆਪਾਂ ਕਰ ਦਾਂਗੇ, ਇਹਦਾ 85 ਲਵਾਂਗੇ ਜੀ।
ਠੀਕ ਆ।
ਹਾਂਜੀ ਬਾਈ।
ਲਓ ਬਈ, ਇਹਦਾ ਰੇਟ ਬਾਈ ਦਾ 85,000 ਹੋ ਜਾਊਗਾ। ਬਾਕੀ ਕੋਈ ਗੱਲ ਨਹੀਂ, ਫੋਨ ਕਰੋਗੇ ਤਾਂ ਕੋਈ 1000 2000 ਦਾ ਮਾਣ ਤਾਨ ਬਾਈ।
ਕਰ ਦਾਂਗੇ, ਸਹੁੰ ਪਕੜਾ ਅੜੀ ਪਾ ਸੌਦਾ ਨਹੀਂ ਹੁੰਦਾ।
1000 2000 ਦਾ ਮਾਣ ਤਾਨ ਹੋ ਜਾਊਗਾ ਇੱਥੇ ਆਉਂਗੇ। ਵੱਛੀ ਬਹੁਤ ਚੰਗੀ ਹੈ, ਜ਼ਰੂਰ ਤੁਹਾਡੇ ਪਸੰਦ ਆਊਗੀ। ਕਿੱਲੇ ਤੇ ਖੜੀ ਨੂੰ ਇਹ ਨਹੀਂ ਕੋਈ ਆਂਹਦਾ ਵੀ ਆਹ ਕੀ ਲਿਆਂਦਾ।
ਬਾਈ ਮੈਂ ਨਾ ਕਰਮਾਂ ਨੂੰ ਗਾਂਹ ਨੂੰ ਤਿਆਰ ਕਰਦੇ, ਅਗਲਾ ਇੱਕ 20 ਲੈ ਲੇ ਭਾਵੇਂ ਇਹ ਜਾਨਵਰ ਹੈ।
ਤੇ ਬਾਈ 3 ਨੰਬਰ ਜਰਸੀ ਦੀ ਗੱਲ ਕਰੀਏ, ਇਹ ਵੀ ਕਰਮਾਂ ਵਾਲੀ ਢਿੱਲੀ ਬਹੁਤ ਆ ਹਨਾ।
ਮੈਂ ਨਾ ਬਾਈ ਇਹ ਵੀ ਇਹੋ ਜਿਹਾ ਜਾਨਵਰ ਆ, ਬਾਹਲੇ ਚੰਗੇ ਗਹਿਣੇ ਗੁਹਣੇ ਲੱਗਿਆ ਕਰਮਾਂ ਨੂੰ।
ਮੈਂ ਲਓ ਵੀ ਤੋਰ ਕੇ ਤੁਹਾਨੂੰ ਪਹਿਲਾਂ ਵਿਖਾ ਦਿੰਨੇ ਆ, ਫਿਰ ਨਾ ਹਵਾਨੇ ਦੀ ਜੱਜਮੈਂਟ ਨੇੜੇ ਹੋ ਕੇ ਤੁਹਾਨੂੰ ਚੰਗੀ ਤਰ੍ਹਾਂ ਕਰਾਉਣੀ ਆ।
ਮੈਂ ਨਾ ਵੱਡੇ ਬਾਈ ਯਾਰ ਜਰਸੀ ਦਾ ਅਸਲ ਹੀ।
ਦੂਜਾ ਹੀ ਸੂਆ ਕਰਮਾਂ ਵਾਲੀ ਤੇ ਹਵਾਨਾ ਦੋਸਤੋ ਜਦੋਂ ਤਿਆਰ ਹੋਇਆ ਨਾ, ਇਹ ਤੋਂ ਵੀ ਤੁਰਿਆ ਨਹੀਂ ਜਾਣਾ ਦੋਸਤੋ, ਐਡਾ ਸੋਹਣਾ ਹਵਾਨਾ ਕੱਢਣਾ ਕਰਮਾਂ ਵਾਲੀ ਨੇ ਤੇ ਥਣ ਵੀ ਬਹੁਤ ਸੋਹਣਾ ਲੱਗਿਆ, ਕੋਈ ਛੋਟੀ ਨਹੀਂ, ਰਾਜੀ ਪਲੀ ਚੰਗੀ ਹੈ। ਜਿਹੜੇ ਵੀਰ ਤੋਂ ਆਈ ਹੈ ਨਾ, ਸੇਵਾ ਸੰਭਾਲ ਬਹੁਤ ਹੋਈ ਆ।
ਬੜੀ ਵਧੀਆ, ਬੜਾ ਸ਼ੌਂਕੀ ਬੰਦਾ ਸੀ।
ਬਾਕੀ ਫੇਸ ਚੈੱਕ ਕਰੋ।
ਮੈਂ ਨਾ ਯਾਰ ਜਰਸੀ ਨਹੀਂ ਮਾੜੀ ਹੋਊਗੀ ਬਾਬਾ।
ਬਹੁਤ ਪਿਆਰਾ ਫੇਸ। ਠੀਕ।
ਸ਼ੇਖ ਫਤਿਹ ਕਿਰਪਾ ਕਰੇ, ਜਰਸੀ ਅਸਲਾ ਹੀ ਹੋਊਗਾ।
ਬਈ ਕੰਨਾਂ ਦੇ ਵਾਲ ਕੱਟੇ ਹੋਏ ਆ ਹਨਾ?
ਇਹਨੂੰ ਮਤਲਬ ਜਿਵੇਂ ਆਪਾਂ ਜਿਵੇਂ ਲੂੰ ਜੀ ਲਹਿੰਦੀ ਆ, ਉਹ ਲੈਂਦੀ ਜੇ, ਕੱਟੇ ਨਹੀਂ, ਲੂੰ ਜੀ ਲਹਿ ਜੇਗੀ।
ਠੀਕ ਆ। ਬਾਕੀ ਕੁਆਲਿਟੀ ਕੂਲਿਟੀ ਚੈੱਕ ਕਰੋ, ਬਹੁਤ ਆ ਫੇਸ ਦੀ, ਇਹ ਗੱਲ ਨਹੀਂ।
ਅਸਲ।
ਸਹੀ ਗੱਲ ਆ। ਤੇ ਬਾਈ ਮਾੜਾ ਜਿਹਾ ਇੱਥੇ ਰੋਕ ਹੀ ਲਈਏ, ਇੱਥੇ ਹੀ ਵਿਖਾਈ।
ਕੋਈ ਐਕਸਟਰਾ
ਲਓ ਬਈ, ਤੁਹਾਨੂੰ ਨਾ ਥਣਾਂ ਤੋਂ ਜੱਜਮੈਂਟ ਹੋਊਗੀ ਵੀ ਵਾਕਈ ਦੋ ਬਾਹਲਾ ਤਿਆਰੀ ਨਹੀਂ ਕੀਤੀ, 10-15 ਦਿਨ ਇਹਨੇ ਆਮ।
12-13 ਦਿਨ ਪਏ ਬਾਈ।
ਠੀਕ ਹੈ, 12-13 ਦਿਨ।
ਵੇਚਣ ਧੱਕੇ ਨੇ ਵਿਕਾਊ ਕਰਾ ਲਈ ਬਾਈ।
ਠੀਕ ਆ।
ਗਿਆ ਤਾਂ ਗਾਈਆਂ ਤੇ ਮੈਂ ਬੈਠੇ, ਮੈਂ ਤੇ ਠਹਿਰ ਕੇ ਵੇਚਣੀ। ਅੱਛਾ। ਮੈਂ ਸਾਡੀ ਗਾਈਆਂ ਲਈਆਂ ਤੇਰੇ ਪਿੰਡੋਂ ਨਾਲ ਚੜਾ ਗਿਆ।
ਠੀਕ ਆ। ਲਓ ਵੀ ਬਾਈਆਂ ਦਾ ਧੱਕਾ ਹੀ ਕੀਤਾ, ਆਪਾਂ ਜੀਹਤੋਂ ਲੈ ਕੇ ਆਏ ਆ, ਹਜੇ ਵੇਚਦਾ ਨਹੀਂ ਸੀਗਾ। ਤੇ ਵਾਕਿਆ ਹੀ ਦੋਸਤੋ, ਹਜੇ ਕੱਚੀ ਵਹਿੜ ਆ, ਜੇ ਕੋਈ ਤਿਆਰ ਕਰ ਲੈਂਦਾ ਤਾਂ ਹੋ ਸਕਦਾ ਬਾਈ ਸੇਵਕ ਨਾ ਧੱਕਾ ਕਰਦਾ, 4 ਰੁਪਈਏ ਅਗਲੇ ਨੂੰ ਵੀ ਬਣ ਜਾਣੇ ਸੀ। ਤੇ ਪਰ ਇਹ ਤੁਹਾਡੇ 'ਚ ਹੀ ਪੈ ਜਾਣੇ ਆ, ਕਿਉਂਕਿ ਤੁਹਾਨੂੰ ਸਸਤੀ ਮਿਲ ਜਾਣੀ ਜਿਹੜੇ ਵੀਰ ਨੇ ਲੈਣੀ।
ਦੋਸਤ ਹੀ ਸੀ ਬੰਦਾ ਜਿਹਤੋਂ ਲਈ ਆਪਾਂ।
ਠੀਕ ਆ। ਤੇ ਇਹਦਾ ਰੇਟ ਬਾਈ?
ਇਹ 85,000 ਦੇ ਦਾਂਗੇ ਜਮਾਂ।
85,000। ਦੁੱਧ ਕਿੰਨਾ ਪਾ ਦੂ ਬਾਈ?
ਦੁੱਧ ਵੀਰੇ ਆਪਾਂ ਕਹਿਣ ਨੂੰ ਤਾਂ 25 ਕਹਿ ਦਈਏ, 22 ਕਹਿ ਦਈਏ।
ਠੀਕ ਆ।
18-18 ਕਿਲੋ ਵਧੀਆ ਦੇਣਾ ਵੀਰੇ।
18 ਕਿਲੋ।
ਜੇ ਕਿਸੇ ਬੰਦੇ ਨੇ ਜੋੜਾ ਲੈਣਾ ਇਕੱਠਾ, ਆਪਾਂ ਮਾਣ ਕਰ ਦਾਂਗੇ।
ਠੀਕ ਆ। ਤੇ ਰੇਟ ਕੀ ਕਰਦੇ ਆਂ?
ਦੋਨਾਂ ਦਾ 85-85,000 ਰੁਪਈਆ।
ਠੀਕ ਆ।
ਜੋ ਕਿ ਜਮਾਂ ਐਂਡ ਤੇ ਕਰਾਉਣ ਲੱਗਿਆ, ਦੋਨਾਂ ਦਾ 83-83,000 ਰੁਪਈਆ।
ਠੀਕ ਆ।
ਖਾਤੇ 'ਚ ਪਾ ਦੇ।
ਲਓ ਜੀ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ।
ਆਸੇ ਪਾਸੇ ਘੁੰਮ ਕੇ ਆ ਜੇ ਬੰਦਾ।
ਠੀਕ ਆ।
ਤੁਹਾਨੂੰ ਪਹਿਲਾਂ ਇਹ ਗੱਲ ਕਰਦਾ, ਟਰਾਈ ਕਰਕੇ ਆ ਜੇ।
ਠੀਕ ਆ।
ਤੇ ਇਹੋ ਜਿਹੀਆਂ ਸਫਾਈਆਂ ਚਾਰੇ ਥਣ ਮਿਲਣਗੇ, ਕੋਈ ਭੂਰ ਛੱਟ ਨਹੀਂ, ਕੋਈ ਨਹੀਂ, ਇੱਕ ਨੰਬਰ ਹੈ।
ਠੀਕ ਆ।
ਪਰ ਉਹ ਵੱਛੀ ਤਾਂ ਇਹੋ ਜਿਹੀ ਆ ਵੱਡੇ ਬਾਈ, 10 ਦਿਨ ਬੰਦਾ ਸਾਂਭ ਲੈਣਾ ਤੇ ਘਰੇ ਆ ਕੇ ਨਫਾ ਲੈ ਲੇ ਭਾਵੇਂ 5।
ਸਹੀ ਗੱਲ ਆ, ਸਹੀ। ਵੱਛੀਆਂ ਦੋਵੇਂ ਹੀ ਬਾਈ ਘਰੇ ਰੱਖਣ ਵਾਲੀਆਂ ਸੋਹਣੀਆਂ, ਇਹ ਗੱਲ ਨਹੀਂ ਵੀ ਕੋਈ ਦੋਵਾਂ ਚੋਂ ਘੱਟ ਕਮੀ ਹੋਊਗੀ। ਤੇ ਇਸ ਤੋਂ ਅੱਗੇ ਬਈ HF ਦੀ ਗੱਲ ਕਰੀਏ।
ਇਹ ਦੂਜਾ ਸੂਆ ਸੂਗੀ ਵੱਡੇ ਬਾਈ।
ਠੀਕ ਆ, ਦੂਜਾ ਸੂਆ ਹੀ ਸੂਣਾ।
ਥੋੜੀ ਇੱਧਰ ਨਾ ਭਾਲ ਜੀ ਕਰੀ ਫਿਰਦੀ ਆ।
ਠੀਕ ਆ। ਠੀਕ ਆ, ਠੀਕ ਆ। ਤੇ ਬਈ ਦਿਨ ਕਿੰਨੇ ਲੈ ਜੂ?
ਦਿਨ ਵੀਰੇ ਲੈ ਜੂ 5 ਦਿਨ ਗਾਂ ਜੀ।
5 ਦਿਨ ਲੈ ਜੂਗੀ ਹਜੇ। ਠੀਕ ਆ। ਤੇ 5 ਦਿਨ ਨਾਲ ਜਾਂਦੀ ਹੈ ਤੇ ਬਈ ਹਵਾਨਾ ਇਹਨੇ ਬਹੁਤ
ਬੜਾ ਸੋਹਣਾ ਬਾਈ। ਆਪਣਾ ਪਤਾ ਕਿੱਥੋਂ ਲਈ ਆ ਨਾ ਬੰਦਾ, ਹੁਣ ਆਪਾਂ ਉਹ ਕਹੀਏ, ਉਹਦਾ ਤਾਂ ਕਈ ਦੁੱਧ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਉਹ ਕਹਿੰਦਾ ਪਹਿਲਾਂ ਥੱਲੋਂ 20-21 ਕਿਲੋ ਚੋਇਆ ਬੰਦਾ।
ਠੀਕ ਆ। ਬਾਕੀ ਬਈ ਕੱਢ ਵੀ ਸਕਦੀ ਕੋਈ ਸਹੀ ਗੱਲ ਆ।
ਬਾਈ ਦੁੱਧ ਜਾੜ ਚ ਵੱਡੇ ਬਾਈ। ਕਿਸੇ ਮੇਰੇ ਕੋਲ ਜਾ ਕੇ ਬੰਨ੍ਹਤੀਆਂ ਤੇ ਪਾਇਆ ਹੀ ਨਾ, ਫਿਰ ਦਿੰਦੀਆਂ ਵੀ ਕੁਛ ਨਹੀਂ ਵੱਡੇ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਤੁਹਾਨੂੰ ਜੱਜਮੈਂਟ ਕਰਾਉਣੇ ਆ, ਕੱਦ ਕਾਠ ਨੇ ਕੋਈ ਛੋਟੀ ਨਹੀਂ।
ਨਾ ਨਾ ਨਾ, ਬਾਹਲੀ ਵਧੀਆ ਗੁੰਦਮੀ ਗੁੰਦਮੀ ਪਈ ਹੈ ਮੇਰੇ ਕੋਲ।
ਫੇਸ ਚੈੱਕ ਕਰੋਗੇ ਨਾ, ਐ ਆ ਵੀ ਬਹੁਤ ਸੋਹਣਾ ਫੇਸ। ਹਵਾਨੇ ਦੀ ਜੱਜਮੈਂਟ ਕਰੋ, ਇੱਕ ਪਾਸੇ ਥੋੜੀ ਭਲ ਜ਼ਰੂਰ ਆ।
ਉਹਦਾ ਗੱਭਣਾਂ ਗਾਈਆਂ ਕਰ ਜਾਂਦੀਆਂ ਵੱਡੇ।
ਆਮ ਹੀ ਕਰ ਜਾਂਦੀਆਂ।
ਉਹਨਾਂ ਕਿਤੇ ਬੈਠਣ ਲੱਗ ਜਾਏਗਾ, ਉਧਰ ਹੀ ਬੈਠੀ ਜਾਂਦੀ ਆ।
ਸਹੀ ਗੱਲ।
ਗਾਂ ਨੂੰ ਬੈਠਣਾ ਸੌਖਾ ਲੱਗਦਾ ਉਸੇ ਲੱਤ ਤੇ।
ਸਹੀ ਗੱਲ।
ਬਸ ਉਵੇਂ ਬੈਠਣ ਲੱਗ ਜਾਂਦੀ ਆ। ਪਰ ਸੀਲ ਸਾਊ ਇਹ ਵੀ ਬੜੀ ਆ ਬਾਈ, ਐਂ ਬੈਠਾ ਰਿਹਾ ਭਾਵੇਂ।
ਵੀ ਬਹੁਤ ਆ, ਦੇਖ ਸਕਦੇ ਆ। ਲਓ ਵੀ, ਜਿਵੇਂ ਮਰਜ਼ੀ ਕੋਈ ਹੱਥ ਮਾਰੀ ਜਾਏ, ਕੋਈ ਐਚਾ ਨਹੀਂ।
ਵੱਡੇ ਬਾਈ, ਜਿਹਨੇ ਬਈ ਘਰੇ ਰੱਖਣ ਵਾਸਤੇ ਲੈਣੀ ਕੋਈ ਅਸਲਾ ਵੱਡੇ ਬਾਈ, ਬੈਠ ਕਿਰਦਾਰ ਵਧੀਆ, ਥੋੜੇ ਪੱਠਿਆਂ ਰਾਜਿਆ ਕਰਨਾ।
ਨਾੜਾਂ ਨੂੜਾਂ ਬਹੁਤ ਲਓ ਬਈ, ਐ ਨਾੜਾਂ ਨੂੜਾਂ ਬਹੁਤ ਸੋਹਣੀਆਂ ਠਾਉਂਦੀ ਆਉਂਦੀ ਆ। ਤੇ ਬਾਕੀ ਦੋਸਤੋ, ਜਿਹੜਾ ਵੀਰ ਖਰੀਦਦਾ ਆਪਦੀ ਸੇਵਾ ਸੰਭਾਲ ਦੇ ਸਿਰ ਤੇ।
ਠੀਕ। ਸੇਵਾ ਸੰਭਾਲ ਦੇ ਸਿਰ ਤੇ ਖਰੀਦੇ, ਕਿਉਂਕਿ ਆਪਦੀ ਸਮਝ ਨਾਲ ਖਰੀਦ ਲੇ ਵੀ ਮੈਂ ਇਹਦੇ ਥੱਲੋਂ ਇੰਨਾ ਦੁੱਧ ਪਾ ਲੂੰ। ਹਵਾਨਾ ਤੁਹਾਨੂੰ ਦੋਨੇ ਪਾਸਿਆਂ ਤੋਂ ਜੱਜਮੈਂਟ ਕਰਾਤੀ ਆ, ਬਾਕੀ ਦੁਬਾਰੇ ਫੇਰ ਵਿਖਾ ਦਿੰਨੇ ਆ। ਕੱਦ ਕਾਠ ਸੋਹਣਾ, ਕੋਈ ਛੋਟੀ ਨਹੀਂ। ਦੁੱਧ ਵੇਖ ਸਕਦੇ ਆ ਨਾੜਾਂ ਹਵਾਨੇ ਤੇ।
ਬਾਹਲੀ ਵਧੀਆ ਵੱਡੇ ਬਾਈ ਜਮਾਂ।
ਬਾਕੀ 5 ਦਿਨ ਬਾਈ ਸੇਵਕਾਂ ਦਾ ਹਜੇ ਲੈ ਜਾਣੇ ਨੇ। ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਗੈਪ ਗੂਪ ਚੈੱਕ ਕਰੋ, ਬਹੁਤ ਸੋਹਣਾ ਗੈਪ ਆ ਤੇ ਫੇਸ ਚੈੱਕ ਕਰੋ, ਬਹੁਤ ਸੋਹਣਾ ਫੇਸ। ਤੇ ਬਾਈ ਸੇਵਕ, ਇਹਦਾ ਰੇਟ ਕੀ ਕਰ ਦਿਆਂਗੇ ਫਿਰ ਅੱਜ?
ਇਹਦਾ ਆਪਾਂ ਜਮਾਂ ਲੈਣ ਦੇਣ ਵਾਲਾ ਬਾਈ 82,000 ਰੁਪਏ।
82,000।
ਆਪਣਾ ਉਹ ਲੋਕਾਂ ਨੂੰ 90 ਨਹੀਂ, 95 ਨਹੀਂ ਬਾਈ, ਜਮਾਂ 82,000 ਰੁਪਏ ਦੇ ਦਾਂਗੇ।
ਮਾਣ ਤਾਨ?
ਕੋਈ ਕਰ ਦਾਂਗੇ ਮੌਕੇ ਤੇ। ਠੀਕ। ਜੇ ਤੂੰ ਕਹਿਣਾ ਤੇ।
ਲਓ ਵੀ, ਮਾਣ ਤਾਨ ਹੋ ਜਾਊਗਾ, 82,000 ਚੋਂ ਵੀ ਮਾਣ ਤਾਨ ਹੋ ਜੂ। ਦੁੱਧ ਤੁਸੀਂ ਹੋ ਸਕਦਾ ਵੀ ਇਹਦੇ ਥੱਲੋਂ 25 ਲੀਟਰ ਹੀ ਕੱਢ ਲਓ।
ਜਿੰਨਾ ਮਰਜ਼ੀ ਚੋ ਵੱਡੇ ਬਾਈ।
ਠੀਕ ਆ।
ਜਾਇਜ਼ ਜਾਇਜ਼ ਮੰਗਦੇ ਨੇ, ਨਜਾਇਜ਼ ਨਹੀਂ ਮੰਗਦੇ।
ਕਿਉਂਕਿ ਪਹਿਲੇ ਸੂਏ ਮਾਲਕਾਂ ਨੇ 20 ਲੀਟਰ ਤਾਂ ਦੱਸਿਆ ਹੀ ਆ।
ਵੱਡੇ ਬਾਈ ਯਾਰ।
ਇਸ ਤੋਂ ਅੱਗੇ ਬਈ ਇੱਕ HF ਦਾ ਨਗੀਨਾ ਹੀ ਕਹਿ ਸਕਦੇ ਇਹਨੂੰ, ਕਿਉਂਕਿ ਵੱਡੀ ਵੁੱਡੀ ਸੰਭੀ ਸੁੰਭੀ ਬਹੁਤ ਆ ਬਾਈ। ਫਾਰਮ ਚੋਂ ਆਈ।
ਫਾਰਮ ਚੋਂ ਵੀ, ਫਾਰਮ।
ਠੀਕ ਆ, ਦੂਜਾ ਸੂਆ ਹੀ ਦੱਸਿਆ ਮਾਲਕ।
ਦੂਜਾ ਸੂਆ ਓਰੀਜਨਲ ਬਾਈ, ਜਮਾਂ ਛਿੱਗੀ ਆ ਮੂੰਹ।
ਬਾਕੀ ਸੰਭੀ ਸੁੰਭੀ ਬਾਈ ਦੀ ਜਿਹੜੇ ਤੋਂ
ਬਾਹਲੀ ਸੰਭੀ ਸੁੰਭੀ ਬਾਈ। ਕੱਲੇ ਬਸ ਨਾ ਮਾੜੇ ਮਾੜੇ ਪੁਰਾਣੇ ਲੈਂਪੀ ਨਿਸ਼ਾਨ ਦਾਗ ਆ ਵੱਡੇ ਬਾਈ। ਪਰ ਹੈ ਸੁੱਕੇ, ਕੋਈ ਇਸ਼ੂ ਨਹੀਂਗਾ।
ਠੀਕ ਆ।
ਪਰ ਦੱਸਿਆ ਚੰਗਾ ਬਾਈ, ਮੁੜ ਕੇ ਇੱਥੇ ਲਾ ਕੇ ਕੋਲੇ ਆ ਕੇ ਦੱਸਿਆ ਨਹੀਂ।
ਕੋਈ ਬਾਹਲੇ ਨਹੀਂ ਆਪਾਂ ਮੰਨ ਸਕਦੇ, ਮਾੜੇ ਮੋਟੇ
ਹੈਗੇ ਆ ਪਰ ਸੁੱਕੇ ਆ, ਉਹਦਾ ਇਸ਼ੂ ਨਹੀਂ ਕੋਈ ਮਤਲਬ ਯਾਰ।
ਠੀਕ ਆ।
ਕੋਈ ਯਾਰ ਮਤਲਬ ਜਿਵੇਂ ਜਾਂਦੇ ਨਹੀਂ ਜਿਵੇਂ।
ਲਓ ਬਈ। ਵਾਕਈ ਤੁਹਾਨੂੰ ਦੱਸੂਗੀ ਵੈੜ ਵੀ ਵਾਕਈ ਫਾਰਮ ਤੋਂ ਆਈ ਆ।
ਅਡਰ ਉਡਰ।
ਫੇਸ ਚੈੱਕ ਕਰੋ, ਦੇਖੋ ਫੇਸ ਬਹੁਤ ਪਿਆਰਾ। ਵੱਡੀ ਵੁੱਡੀ ਢਾਂਚੇ ਦੀ ਗੱਲ ਕਰੀਏ, ਪੂਰੀ ਵੱਡੀ ਹੈ। ਦੂਜਾ ਸੂਏ ਸੂਣਾ, ਇਹ ਨਾ ਸਮਝੋ ਜੇ ਕੋਈ ਬਾਹਲੇ ਸੂਇਆਂ ਚ ਹੋਊ। ਕਈ ਵਾਰ ਵੀਰ ਅਗਲਾ ਕਹਿੰਦਾ।
ਬਾਈ ਜੈਨੂਅਨ ਦੂਜਾ, ਸੀਮਨ ਵੀ ਬਹੁਤ ਚੰਗਾ ਲੱਗਿਆ ਤੇ।
ਜਿਹੜੇ ਕਿਸੇ ਵੀਰ ਨੇ ਫਾਰਮ ਫੂਰਮ ਤੇ ਪਾਉਣੀ ਆ, ਦੂਜਾ ਸੂਈ ਆ, ਬੇਫਿਕਰ ਹੋ ਕੇ ਆ ਜਾ। ਬਈ ਦੁੱਧ ਦੀ ਗੱਲ ਕਰੀਏ ਬਈ?
ਦੁੱਧ ਵੀਰੇ ਆਪਾਂ ਕਹਿ ਦਈਏ 40 ਕਿਲੋ।
ਠੀਕ ਆ।
ਮੈਨੂੰ ਆਇਆ ਪੁੱਤ।
ਇੱਕ ਪਾਸੇ ਨਾ ਕਰਮ ਵਾਲੀ ਨੇ ਭਲ ਜਿਹੀ ਕੀਤੀ ਹੋਈ।
ਬਾਈ, ਜਿੱਧਰ ਪੈਂਦੀ ਉੱਧਰ ਹੀ ਕਰ ਜਾਂਦੀ ਆ।
ਠੀਕ ਆ। ਬਾਕੀ ਅਡਰ ਦੀ ਗੱਲ ਕਰੀਏ ਨਾ, ਕਰਮ ਵਾਲੀ ਨੇ ਅਡਰ ਰੱਖਿਆ ਫਿਕਸ, ਇਹ ਗੱਲ ਨਹੀਂ ਕੋਈ ਟੁੱਟਵਾਂ ਹੋਊਗਾ। ਤੇ ਢਾਂਚਾ ਪੂਰਾ ਵੱਡਾ ਤੇ ਸਾਈਜ਼ ਤੁਹਾਨੂੰ ਥਣਾਂ ਦਾ ਵਿਖਾ ਦਿੰਨੇ ਆ। ਤੇ ਬਾਕੀ ਬਾਈ
ਥਣ ਬਾਈ ਇਹੋ ਜਿਹਾ ਆ ਮੁੱਠੀ ਵਾਲਾ ਵੇਖ।
ਲਓ ਬਈ।
ਇਹ ਤਾਂ ਬਾਈ ਮਾੜਾ ਮਾੜਾ ਹੀ ਆਉਂਦਾ ਵੇ ਥਣ ਸੱਜਣ ਵਾਲਾ, ਮੁੱਠੀ ਵਾਲਾ ਕਹਿ ਦਿੰਦਾ।
ਸਹੀ ਆ। ਸਹੀ।
ਇਹ ਤਾਂ 8-7 ਦਿਨ।
ਆਇਆ ਵੀ ਵਾਕਈ ਬਹੁਤ ਬਹੁਤ ਮੋਟਾ ਤੇ ਸੋਹਣਾ ਥਣ ਕੱਢੂਗੀ। ਅਜੇ ਮੈਨੂੰ ਤਾਂ ਲੱਗਦੀ 10 ਦਿਨ ਹੀ ਲੈ ਜੂ।
ਮੁੱਠੀ ਜਿਹੜਾ ਲੈ ਜੂ ਵੀਰੇ 8-7 ਦਿਨ ਇਹ।
ਠੀਕ ਆ। ਲਓ ਬਈ, ਜੇ ਗੱਲ ਕਰੀਏ ਨਾ, ਗੂੰਦ ਹੀ ਆ ਸਿਸਟਮ, ਹਜੇ ਤਾਂ ਬੋਲਾ ਤਾਂ ਬਣਿਆ ਹੀ ਨਹੀਂ। ਜੇ ਗੱਲ ਕਰੀਏ, ਹੋ ਸਕਦਾ ਵੀ 10 ਦਿਨਾਂ ਤੋਂ ਵੀ ਜ਼ਿਆਦਾ ਲੈ ਜੇ ਕਰਮ ਵਾਲੀ। ਤੇ ਬਈ ਕੋਈ ਫਾਰਮ ਚੋਂ ਆਈ ਤਾਂ ਫਿਰ ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੋਵੇ, ਸੀਮਨ?
ਸੀਮਨ ਬਾਈ ਯਾਰ ਦੱਸਿਆ ਚੰਗਾ, ਪਰ ਆਪਾਂ ਯਾਰ ਐਵੇਂ ਕਹਿ ਦਈਏ ਤੇ ਗੱਪ ਜਿਹਾ ਨਹੀਂ ਵੱਜਦਾਗਾ।
ਠੀਕ ਹੈ।
ਜਿਹੜਾ ਬੰਦਾ ਯਾਰ ਚੁੱਗਾ ਵਾਹਿਗੁਰੂ ਆ। ਅੱਛਾ। ਪਰ ਬਾਈ ਥੱਲੋਂ ਇਹੋ ਜਿਹੀ ਆ ਬਾਈ, ਉਹ ਮਾੜੀ ਨਾ ਭਾਲ ਜੀ ਇੱਧਰ ਬੈਂਦਰ ਕਰ ਜਾਂਦੀ ਆ ਬਾਈ, ਜਿੱਦੇ ਵੱਛੀ ਨੇ ਬੱਚਾ ਬੁੱਚਾ ਕੱਢ ਦੇਦਾ ਨਾ ਕਰਮ ਵਾਲੇ ਨੇ।
ਠੀਕ।
ਪੂਰੀ ਨਿਕਲ ਜਾਣੀ ਗਾਂ ਨੇ ਵੱਡੇ ਬਾਈ।
ਲਓ ਬਈ।
ਪਰ ਵੱਡੀ ਵੁੱਡੀ ਲੰਮੀ ਇੰਨੀ ਆ ਬਹੁਤ ਜ਼ਿਆਦੇ। ਆ ਕੱਲੇ ਮਾੜੇ ਮਾੜੇ ਦਾਗ ਹੀ ਹੈ, ਨਹੀਂ ਤਾਂ ਗਾਂ 1.5 ਲੱਖ ਦੀ ਸੀ ਬਾਈ।
ਠੀਕ ਆ। ਲਓ ਵੀ ਦਾਗ ਤੁਹਾਨੂੰ ਵਿਖਾ ਦਿੰਨੇ ਆ। ਆਹ ਦਾਗ ਆ, ਕਿਉਂਕਿ ਸੁੱਕੇ ਹੋਏ ਆ, ਵੇਖ ਸਕਦੇ ਆ, ਕੋਈ ਜ਼ਖਮ ਨਹੀਂ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਕੋਈ ਇਹ ਗੱਲ ਨਾ ਕਵੇ ਵੀ ਜ਼ਖਮ ਹੋਊਗਾ। ਆਪਣੀ ਫੁੱਲ ਗਾਰੰਟੀ ਹੋਊਗੀ। ਬਾਈ ਰਮਨ ਇਹਦਾ, ਬਾਈ ਸੇਵਕ ਦਾ ਤਾਂ ਵਪਾਰ ਦਾ ਕੰਮ, ਹੋ ਸਕਦਾ ਇਹ ਵੇਚਣ ਮਾਰਾ ਕਹਿੰਦਾ ਹੋਵੇ ਤੇ ਪਰ ਆਪਾਂ ਸੱਚੀ ਗੱਲ ਦਾ।
ਪਰ ਰਮਨ, ਜਿਹੜੇ ਬੰਦੇ ਨੇ ਫਾਰਮ ਨਵਾਂ ਨਵਾਂ ਵਗੈਰਾ ਲੈ ਜੇ, ਬੰਦਾ ਯਾਦ ਹੀ ਰੱਖੂਗਾ।
ਠੀਕ ਆ।
ਪਰ ਆਪਾਂ ਕਹਿੰਦੇ ਆ ਉਹ ਬੰਦੇ ਨੇ ਆਪਾਂ ਨੂੰ ਦੁੱਧ 30 ਕਿਲੋ ਦੱਸਿਆ ਚੋਇਆ ਤੇ ਪਰ ਬਈ ਇਹਨੂੰ ਭਾਵੇਂ 50 ਕਿਲੋ ਕਹਿ ਦਈਏ ਨਾ, ਉਹ ਵੀ ਥੋੜਾ ਕਰਮ ਨੂੰ ਐਡਾ ਵੱਡਾ।
ਠੀਕ ਆ, ਤੇ ਆਪਾਂ 28 ਕਿਲੋ ਦੀ ਗਾਰੰਟੀ ਦੇ ਦਈਏ?
ਮੈਂ ਨਾ ਦੇ ਦੇ ਵੱਡੇ ਬਾਈ।
ਠੀਕ ਆ, ਲਓ ਵੀ 28 ਕਿਲੋ ਦੀ ਆਪਣੀ ਗਾਰੰਟੀ ਹੋਊਗੀ। ਤੇ ਬਾਈ ਸੇਵਕ, ਇਹਦਾ ਰੇਟ ਕੀ ਕਰਦੇ ਠੀਕ ਆ।
ਆਪਾਂ ਪੂਰਾ ਲੱਖ ਰੁਪਏ ਲਵਾਂਗੇ ਜਮਾਂ ਵਾਜਬ। ਊਂ ਤਾਂ ਇੱਕ 20, 25, 30 ਮੰਗਣੇ ਤਾਂ ਵੀ ਖੜਦਾ ਹੈ, ਪਰ ਆਪਾਂ ਨੂੰ ਵਾਜਬ ਹੀ ਲੈਣਾ ਹੈ। ਆਪਾਂ ਲੋਕਾਂ ਵਾਂਗੂ ਨਹੀਂ ਉਹਦੇ ਵਾਂਗੂ ਡੇਢ ਦੋ, ਪੂਰਾ ਲੱਖ ਲਵਾਂਗੇ। ਤੇ ਪਰ ਗਾਂ ਇਹ ਜੀ ਇੱਕ ਗੱਲ ਆ, ਇੱਕ 20 ਦੀ ਹੈ, ਪਰ ਆਪਾਂ ਜਮਾਂ ਵਾਜਬ ਲੱਖ, ਕਿਉਂ ਮਾੜਾ ਨਿਸ਼ਾਨਾ ਕਰਕੇ ਥੋੜਾ ਆਪਾਂ ਨੂੰ ਭਾਣਾ ਮਿਲੀ ਹੈ ਤੇ ਆਪਾਂ ਦੇ ਦਾਂਗੇ ਲੱਖ ਦੀ।
ਲਓ ਵੀ ਸੇਵਕ, ਤੂੰ ਮੰਗਦਾ ਲੱਖ ਤੇ ਦੇਣੀ ਕਿੰਨੇ ਦੀ ਆ?
ਬਾਕੀ ਛੋੜ ਹੀ ਕਰਾਂਗੇ ਜਦੋਂ।
ਠੀਕ ਆ, ਛੋੜ ਹੀ ਕਰਾਂਗੇ।
ਹਾਂ, ਛੋੜ। ਲਓ ਵੱਡੇ ਬਾਈ।
ਹਾਂ।
ਇਹੋ ਜੀ ਆ ਕਰਮ ਵਾਲੀ ਵੱਛੀ ਵੁੱਛੀ ਦੇ ਦੇਣਾ, ਜਿਹੜਾ ਸੀਮਨ ਦੱਸਿਆ ਬੰਦੇ ਨੇ, ਤੇ ਕੱਲੀ ਵੱਛੀ 40,000 ਦੀ ਆ।
ਲਓ ਵੀ ਲੱਖ ਤੋਂ ਮਾਣ ਤਾਨ ਹੋ ਜਾਊਗਾ ਬਾਈ, ਇਹਦਾ ਬਾਹਲਾ ਫਰਕ ਨਹੀਂ ਪੈਣਾ। ਹੋ ਸਕਦਾ ਜੇ ਕਿਸੇ ਵੀਰ ਕੋਲੇ ਹੋਰ ਹੁੰਦੀ ਤਾਂ ਇੱਕ
25, 30 ਮੰਗ, ਜੇ ਤੋਂ ਲਈ ਉਹਨੇ ਇੱਕ 20 ਮੰਗੇ ਮੇਰੇ ਤੋਂ ਵੀ।
ਠੀਕ ਆ।
ਪਰ ਆਪਾਂ ਨੂੰ ਜਦੋਂ 2 ਰੁਪਏ ਬਣਦੇ, ਆਪਾਂ ਜਾਇਜ਼ ਜਾਣਾ ਪੈਂਦਾ।
ਬੇਫਿਕਰ ਹੋ ਕੇ ਆ ਜਾਓ ਜਿਹੜੇ ਵੀਰ ਨੇ ਫਾਰਮ ਤੇ ਪਾਉਣੀ ਆ।
ਬਾਹਲੀ ਵੱਡੀ।
ਇਸ ਤੋਂ ਅੱਗੇ ਬਈ ਵੱਛੀ ਪਹਿਲਾ ਸੂਆ ਲੱਗ ਰਹੀ ਹੈ।
ਦੂਜਾ ਸੂਆ ਵੀਰੇ।
ਦੂਜਾ ਸੂਆ।
ਦੂਜਾ ਸੂਆ ਵੀਰੇ।
ਕਰਮ ਵਾਲੀ ਦੀ ਉਮਰ ਛੋਟੀ ਲੱਗਦੀ ਹੈ ਹਨਾ, ਉਮਰ ਪੱਖ ਤੋਂ।
ਪੂਰੀ ਛੋਟੀ ਵੱਡੇ ਬਾਈ, ਛਿੱਗੀ ਹੈ ਮੇਰੇ ਸਾਹਮਣੇ।
ਅੱਛਾ।
ਇਹੋ ਜੀ ਵੱਡੇ ਵੀਰੇ, ਸੌਰੀ, ਝੋਲੀ ਝੋਲੀ ਵੇਖ ਕੇ ਜੀ।
ਲਓ ਵੀ।
ਥਣ ਵੇਖ।
ਝੋਲੀ ਝੋਲੀ ਕਰਮ ਵਾਲੀ ਦੀ।
ਐ ਮਾੜਾ ਮਾੜਾ ਗੂੰਦ ਹੀ ਆਉਂਦੀ।
ਲਓ ਵੀ ਚੈੱਕ ਕਰੋ। ਕੀ ਅਨੁਮਾਨ ਆ ਬਈ, ਕਿੰਨੇ ਦਿਨ ਲੈ ਜੂ?
8 ਦਿਨ ਲੈ ਜੂ।
8 ਦਿਨ ਲੈ ਜੂ। ਠੀਕ ਹੈ, ਉਦੋਂ ਨੂੰ ਕਰਮ ਵਾਲੀ ਬਣੂ ਬਹੁਤ।
ਮੈਂ ਨਾ ਥੱਲੋਂ ਦਾ
ਬਾਕੀ ਥਣ ਬਹੁਤ ਸੋਹਣਾ ਕੱਢੂਗੀ। ਬਾਕੀ ਚਮਕ ਦਮਕ ਦੀ ਗੱਲ ਕਰੀਏ।
ਯਾਰ ਦੋਸਤ ਮਿੱਤਰ ਦੀ, ਪਹਿਲਾਂ ਤਾਂ 18-20 ਕਿਲੋ ਪਤਾ ਨਹੀਂ ਦੁੱਧ ਚੋਇਆ ਹੈ।
ਠੀਕ ਆ।
ਪਰ ਆਪਾਂ ਆਵਾਜ਼ ਹੋ ਜਾਏ ਜੀ ਗੱਲ, ਆਪਾਂ ਗੱਪ ਜਾਂ ਨਹੀਂ ਮਾਰਦੇ, 30 ਕਿਲੋ, 35 ਕਿਲੋ।
ਠੀਕ।
ਪਰ ਤੂੰ ਵੇਹਣਾ ਕਿਹੋ ਜੀ ਸਫਾਈ ਸਫੂਈ ਲੇਵੇ ਦੀ।
ਵਾਕਈ ਦੋਸਤੋ, ਹਵਾਨਾ ਫਿਕਸ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ ਕੱਢੂਗੀ। ਕੋਈ ਵੀਰ ਜੇ ਗੱਲ
ਹੋਰ ਜਿੰਨਾ ਅਡਰ ਨਾ ਜਿੰਨਾ ਹੋਣਾ, ਉਦੋਂ ਨੇ ਹੋਰ ਵਧਾਉਣਾ ਹੈ। ਠੀਕ। ਇਹ ਗੱਲ ਜਿੰਨਾ ਅੱਗੇ ਹੈ, ਉਨਾ ਹੀ ਪਿਛਲੇ ਪਾਸੇ ਅਡਰ ਵੇਖੋ।
ਠੀਕ ਆ। ਲਓ ਵੀ ਫੇਸ ਚੈੱਕ ਕਰੋ।
ਅਡਰ ਚੈੱਕ ਕਰਾ।
ਬਾਈ ਦੱਸਦਾ ਦੂਜਾ ਸੂਆ, ਜੇ ਕੋਈ ਵੇਚਣ ਵਾਲਾ ਵੀਰ ਹੋਵੇ ਭਾਵੇਂ ਪਹਿਲਾ ਸੂਆ
ਪਹਿਲਾ ਕਹੇ ਜੇ ਬਈ ਗੱਲ ਤਾਂ ਹੀ ਬੰਦਾ, ਆਪਾਂ ਦੂਜਾ ਕਹਿ ਕੇ ਦੇਣੀ ਹੈ ਜਿਹੜੀ ਦੂਜਾ।
ਫੇਸ ਚੈੱਕ ਕਰੋ। ਵਾਕਈ ਦੋਸਤੋ ਤੁਹਾਨੂੰ ਦੱਸੂਗੀ।
ਰਮਣ, ਅਡਰ ਵੇਖ ਪਿੱਛੇ, ਵੱਡੇ ਵੀਰੇ ਸੌਰੀ, ਦੇਖ ਅਡਰ ਵੇਖ ਕੇ ਜਾ।
ਵੇਖੋ, ਬਹੁਤ ਸੋਹਣਾ ਹਵਾਨਾ ਤੇ ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂਗਾ। ਥਣਾਂ ਦਾ ਸਾਈਜ਼ ਚੈੱਕ ਕਰੋ ਤੇ ਬਾਕੀ ਚਮਕ ਦਮਕ ਦੀ ਗੱਲ ਕਰੀਏ ਨਾ ਦੋਸਤੋ, ਐ ਰੂੰ ਵਾਂਗੂ ਆ ਦੋਸਤੋ ਜੇ ਗੱਲ। ਤੇ ਬਈ ਸੇਵਕ, ਇਹਦੀ ਹਾਂ ਨਾ ਹੀ ਕੀ ਕਰਾਂਗੇ ਫਿਰ?
85,000 ਰੁਪਏ।
85,000।
ਜਮਾਂ ਵਾਜਬ।
ਠੀਕ ਆ, ਮਾਣ ਤਾਨ?
ਕੋਈ ਕਰ ਦਾਂਗੇ ਮੌਕੇ ਤੇ।
ਕਰ ਦਿਆਂਗੇ। ਹਾਂ। ਲਓ ਵੀ ਮਾਣ ਤਾਨ ਹੋ ਜੂ, 85,000 ਰੇਟ। ਦੁੱਧ
95, 90 ਲੱਖ ਮੰਗਣਾ ਜੀ ਆਪਾਂ।
ਠੀਕ ਆ।
ਲਓ ਵੀ, ਦੁੱਧ ਬਾਈਆਂ ਦਾ ਪਹਿਲੇ ਸੂਏ ਜਿਹੜੇ ਮਾਲਕ ਤੋਂ ਆਈ ਹੈ ਨਾ, 18 ਲੀਟਰ ਇਹਦੇ ਥੱਲੋਂ ਚੋਇਆ।
ਦੋਸਤ ਬੇਲੀ ਤੋਂ ਲਈ ਆਪਾਂ।
ਠੀਕ ਆ। ਲਓ ਵੀ, ਆਈ ਵੀ ਬਾਈਆਂ ਦਾ ਲਿਹਾਜੀ ਸੱਜਣ ਤੋਂ ਹੀ ਆ। ਥਣਾਂ ਦਾ ਸਾਈਜ਼ ਚੈੱਕ ਕਰੋ, ਅਗਲੇ ਤੋਂ ਅਗਲੇ ਥਣ ਦਾ ਨਾ ਗੈਪ ਬਹੁਤ
ਬੜਾ ਅਸਲ ਬਾਈ, ਕਰਵਾਣੀ ਨਿੱਖਰੀ ਨੁੱਖਰੀ ਤੈਨੂੰ ਦਿਖਾਊਂ ਮੈਂ।
ਤੇ ਬਾਕੀ ਜੇ ਗੱਲ ਕਰੀਏ, ਤਿਆਰੀ ਨਹੀਂ ਕੋਈ ਬਾਹਲੀ ਬਣਾਈ, ਅਰਮਾਨ ਨਾਲ 10 ਦਿਨ ਹੀ ਲੈ ਜੂਗੀ।
ਲੈ ਜੂਗੀ ਵੱਡੇ ਬਾਈ।
ਠੀਕ ਆ, ਰੇਟ 85,000 ਹਨਾ ਬਾਈ?
85,000 ਰੁਪਏ ਵੱਡੇ ਬਾਈ।
ਠੀਕ ਆ, ਆਹੀ ਵੀਡੀਓ 'ਚ ਨਗ ਵਿਖਾਉਣੀ ਸੀ ਬਾਈ?
ਹਾਂਜੀ, ਆਹੀ ਬਾਈ, ਆਹੀ ਬਾਈ।
ਠੀਕ ਆ, ਲਓ ਬਈ, ਛੇ ਨਗ ਸੀ। ਵੈਸੇ ਪਸ਼ੂ ਬਾਈ ਕੋਲੇ ਰੂਟੀਨ ਦੇ ਵਿੱਚ ਇੰਨੇ
ਬਾਬੇ ਨੇ ਕੱਲ ਆਪਾਂ ਤਿੰਨ ਚਾਰ ਗਾਈਆਂ ਵੇਚ ਗਏ, ਮੇਰੇ ਪਰਸੋਂ ਪੰਜ ਛੇ ਵੇਚ ਗਏ, ਵਿਕ ਜਾਂਦੀਆਂ ਮਾਲਕ ਦੀ ਕਿਰਪਾ। ਇਹ ਕੱਲ ਹੀ ਲਿਆ ਮਾਲ ਸਾਰਾ ਵੱਡੇ ਬਾਈ।
ਠੀਕ ਹੈ, ਕਿਉਂਕਿ ਬਾਈ ਦੀਆਂ ਨਾ ਰੂਟੀਨ ਦੇ ਵਿੱਚ ਹੀ ਵੀਡੀਓ ਪੈਂਦੀਆਂ, ਪਸ਼ੂ ਖੜਦਾ ਨਹੀਂ ਤੇ ਬਾਈ ਸਾਰੀ ਦਿਹਾੜੀ ਘਰੇ ਨਹੀਂ ਵੜਦਾ। ਜੇ ਗੱਲ ਕਰੀਏ ਨਾ, ਘਰੇ ਆ ਜਾਂਦੇ ਆ ਪਸ਼ੂ, ਕਿਉਂਕਿ ਘਰ ਦੇ ਹੀ ਸਾਂਭਦੇ, ਬਾਈ ਆਪ ਤਾਂ ਘਰੇ ਨਹੀਂ ਵੜਦਾ ਮੈਨੂੰ ਲੱਗਦਾ।
ਤੇਰੇ ਸਾਹਮਣੇ ਹੁਣੇ ਤੇਰੇ ਹੈ ਬਈ, ਗਾਂ ਵਾਲੇ ਵੇਖਣ ਗਏ ਜਾ ਵੜੇ।
ਠੀਕ ਆ।
ਹਾਂਜੀ ਬਾਈ।
ਇਉਂ ਆ ਵੀ ਘਰੇ ਪਸ਼ੂ ਬੰਨ੍ਹ ਤੇ ਕੋਈ ਆਇਆ ਤਾਂ ਵੇਖ ਕੇ ਆ ਆਪਦਾ ਸੌਦਾ ਕਰ ਲਿਆ, ਫੋਨ ਤੇ ਹੀ ਸੌਦੇ ਹੋ ਜਾਂਦੇ ਆ, ਕਿਉਂਕਿ ਪਸ਼ੂ ਸਾਫ ਸੁਥਰੇ ਹੁੰਦੇ ਆ, ਇੱਥੋਂ ਮੁੜਿਆ ਹੀ ਨਹੀਂ ਜਾਂਦਾ ਗਾਹਕ ਤੋਂ। ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।